ਕਿਸੇ ਗੱਲ ਤੇ ਹੀ ਕਿਸਾਨਾਂ ਨੇ ਥਾਪੀ ਦਿੱਤੀ ਹੋਣੀ ਵੀ ਰੌਣੀ ਸਾਹਿਬ ਖੜ ਜਾਓ, ਅਸੀਂ ਤੁਹਾਡੇ ਨਾਲ ਆ, ਤਾਂ ਹੀ ਖੜੇ ਹੋਣੇ ਆ।
ਦੇਖੋ, ਜੇ ਕਿਸਾਨਾਂ ਨੇ ਥਾਪੀ ਦਿੱਤੀ ਹੁੰਦੀ ਤਾਂ ਉਹ ਕਿਸਾਨਾਂ ਦੇ ਵਿੱਚ ਹੁੰਦਾ। ਉਹਨੂੰ ਐਮਐਲਏ ਥਾਪੜੀ ਹੋ ਸਕਦੀ ਹੈ, ਤਾਂ ਉਹ ਹੋ ਸਕਦਾ ਐਮਐਲਏ ਦੇ ਘਰ ਬੈਠਾ ਹੋਵੇ।
ਇੱਕ ਬਾਏ ਏਅਰ ਆ ਕੇ ਬੰਦਾ ਸਾਡੇ ਇੱਥੇ ਖੜੇ ਤੇ ਹੁਣ ਤੱਕ ਉਹ ਇੱਥੇ ਪਹੁੰਚ ਨਹੀਂ ਸਕੇ, ਇਹਦਾ ਮਤਲਬ ਵੀ ਪਕੜ 'ਚ ਨਹੀਂ ਹੈਗੇ। ਦੇਖੋ ਜੀ, ਜੇ ਤਾਂ ਉਹਨਾਂ ਨੇ ਗੰਨਾ ਢੋਣਾ, ਫਿਰ ਤਾਂ ਮੈਂ ਤਾਂ ਕਹਿੰਦਾ ਵੀ ਮੋਸਟ welcome, ਅਸੀਂ ਚੁਣਦੇ ਸੀਗੇ ਉਹਨਾਂ ਨੂੰ, ਪਰ ਉਹਨਾਂ ਨੇ ਫਿਲਮਾਂ ਕਰਨੀਆਂ, ਬਾਹਰ ਰਹਿਣਾ ਤੇ ਸਾਡੀਆਂ ਦਿੱਕਤਾਂ ਕੌਣ ਸੁਣੂਗਾ?
ਦੇਖੋ, ਅਸੀਂ ਪਿਛਲੇ ਸਾਲ ਕਈ ਸਾਲਾਂ ਤੋਂ ਇੱਥੇ ਆਉਂਦੇ ਹਾਂ, ਅਸੀਂ ਰੌਣੀ ਸਾਹਿਬ ਕਦੇ ਦੇਖੇ ਨਹੀਂ। ਤੁਸੀਂ ਗੱਲ ਕਰੀਏ ਕਿ ਉਹ ਫਿਲਮੀ ਸਿਤਾਰੇ ਆ ਵੀ ਉਹਨੂੰ ਚੁਣਨਾ ਚਾਹੀਦਾ ਸੀ। ਫਿਲਮੀ ਸਿਤਾਰੇ ਸਾਡੇ ਲੋਕਾਂ ਨੇ ਪਹਿਲਾਂ ਵੀ ਚੁਣੇ ਸੀ। ਭਗਵੰਤ ਮਾਨ ਹੋਵੇ ਚਾਹੇ ਗਗਨ ਮਾਨ ਹੋਵੇ, ਇਹਨਾਂ ਦੇ ਡਰਾਮੇ ਲੋਕਾਂ ਨੇ ਦੇਖ ਲਏ ਵੀ ਇਹ ਡਰਾਮੇਬਾਜ਼ ਹੈ, ਲੋਕਾਂ ਨੂੰ ਸਿਰਫ ਖੁਸ਼ ਕਰ ਸਕਦੇ, ਕੰਮ ਨਹੀਂ ਕਰ ਸਕਦੇ।
ਤੇ ਜੇ ਇੱਥੇ ਰਹਿਣਾ ਨਹੀਂ ਤਾਂ ਫਿਰ ਇੱਥੇ ਡਾਇਰੈਕਟਰ ਬਣਨ ਜਾਂ ਚੇਅਰਮੈਨ ਬਣਨ ਦਾ ਤਾਂ ਕੋਈ ਮਤਲਬ ਨਹੀਂ ਨਾ ਹੈਗਾ।
ਇੱਕ ਫਿਲਮੀ ਅਦਾਕਾਰ ਹੋਣ ਤੋਂ ਪਹਿਲਾਂ ਕਿਸਾਨ ਆ, ਉਹ ਕਹਿਣਗੇ ਵੀ ਮੇਰਾ ਗੰਨਾ ਆਉਂਦਾ ਇੱਥੇ ਭਾਈ, ਆਉਂਦਾ ਹੋਵੇ ਹੋ ਸਕਦਾ।
ਖੁਦ ਆਪ ਆਉਣ ਨਾ ਤਾਂ ਹੀ ਸਮੱਸਿਆਵਾਂ ਦਾ ਪਤਾ ਲੱਗੂਗਾ ਨਾ ਵੀ ਰਾਤਾਂ ਕਿੱਦਾਂ ਕੱਟੀ ਜਾਂਦੀਆਂ ਉਰੇ।
ਆਪ ਨਹੀਂ ਦੇਖੇ ਤੁਸੀਂ ਕਦੇ ਇੱਥੇ?
ਬਿਲਕੁਲ ਨਹੀਂ ਜੀ ਆਏ।
ਕਿੰਨਿਆਂ ਤੋਂ ਦੇਖ ਲਿਆ, ਭਗਵੰਤ ਮਾਨ ਤੋਂ ਹੀ ਲਾ ਲਓ, ਗਗਨ ਮਾਨ ਤੋਂ ਲਾ ਲਓ, ਆ ਡਰਾਮਾ ਕਰਕੇ ਪਹਿਲਾਂ ਜਵਾਬ ਦੇ ਦਿੱਤਾ, ਫੇਰ ਮੈਂ ਖੜ ਗਈ, ਸੰਨੀ ਦਿਓਲ ਲਾ ਲਓ, ਕਿੰਨਿਆਂ ਲੋਕਾਂ ਤੇ ਡਰਾਮਾ ਦੇਖ ਲਿਆ। ਜਦੋਂ ਸੱਪ ਕਿਸਾਨ ਦੇ ਲੜਦਾ ਨਾ, ਉਹਨੂੰ ਪੁੱਛੋ ਵੀ ਉਹਦੇ ਪਰ ਕੀ ਬੀਤਦੀ ਹੈ, ਤੇ ਜਦੋਂ ਇਹਨਾਂ ਦੇ ਲੜਦਾ ਫਿਲਮ ਦੇ ਵਿੱਚ, ਉਹਨੂੰ ਪੁੱਛੋ ਉਸ ਟਾਈਮ ਉਹ ਤੇ ਕੀ ਬੀਤਦੀ ਹੈ, ਕਿਉਂਕਿ ਡੁਪਲੀਕੇਟ ਤੇ ਅਸਲੀ 'ਚ ਬੜਾ ਅੰਤਰ ਹੁੰਦਾ।
ਮਤਲਬ ਨਕਲੀ ਸਮੱਸਿਆਵਾਂ ਦੇ ਨਾਲ ਜੂਝੇ ਹੋਏ ਆ ਉਹ, ਤੁਹਾਨੂੰ ਇਹ ਲੱਗਦਾ?
ਬਿਲਕੁਲ, ਉਹ ਮਖਮਲੀ ਗੱਦਿਆਂ ਤੇ ਸੌਣ ਵਾਲੇ ਆ, ਵਧੀਆ ਗੱਡੀਆਂ 'ਚ ਆਉਣ ਵਾਲੇ ਆ, ਤੇ ਉਹ ਲੋਕਾਂ ਨੂੰ ਝੁੰਗੀ ਝੌਂਪੜੀਆਂ 'ਚ ਪੈ ਕੇ ਦਿਖਾ ਸਕਦੇ ਆ, ਪਰ ਉਹਨਾਂ 'ਚ ਸੌਂ ਨਹੀਂ ਸਕਦੇ। ਮੋਟਰਾਂ ਤੇ ਮੱਛਰ ਨੂੰ ਪਿੰਡੇ ਇਹ ਖਿਲਾ ਸਕਦੇ ਆ, ਉਹ ਨਹੀਂ ਖਿਲਾ ਸਕਦੇ। ਲੋਕ ਜਾਗੇ, ਇਸ ਮਿੱਲ ਵਾਸਤੇ ਜਾਗੇ ਜਾਂ ਆਪਣੀਆਂ ਤਕਲੀਫਾਂ ਜੋ ਝੱਲ ਰਹੇ ਸੀ ਲੋਕ ਉਹਦੇ ਵਾਸਤੇ ਜਾਗੇ। ਸ਼ਾਇਦ ਇਹ ਵੀ ਕਹਿ ਸਕਦਾ ਵੀ ਅਸੀਂ ਜੁੱਤੀਆਂ ਖਾ ਕੇ ਜਾਗੇ।
ਐਮਐਲਏ ਸਾਡੇ ਹਲਕੇ ਦਾ ਤੇ ਐਮਐਲਏ ਹੁਣ ਬਾਹਰੋਂ ਕੋਈ ਬੰਦਾ ਲਿਆ ਕੇ ਖੜਾ ਕਰਦੇ।
ਇਹ ਗੱਲ ਤੁਸੀਂ ਕਿੱਦਾਂ ਕਹਿ ਰਹੇ ਵੀ ਬੰਦਾ ਐਮਐਲਏ ਦਾ, ਉਹ ਤਾਂ ਕਿਸਾਨਾਂ ਦੇ ਸਿਰ ਤੇ ਖੜਾ ਜੀ, ਵੋਟਾਂ ਵੀ ਕਿਸਾਨਾਂ ਦੀਆਂ ਮਿੱਲ ਦੀਆਂ ਹੋ ਰਹੀਆਂ।
ਦੇਖੋ, ਸਾਡੇ ਜਿਹੜੇ ਲੋਕਲ ਐਮਐਲਏ ਨੇ ਸਪੋਰਟ ਇਹ ਕਰਦੇ ਨੇ।
ਅਸੀਂ ਡਾਇਰੈਕਟਰ ਉਹਨੂੰ ਬਣਾਉਣਾ ਜਿਹੜਾ ਮਿੱਲ ਦੇ ਵਿੱਚ ਗੰਨਾ ਖੁਦ ਆਪ ਲੈ ਕੇ ਆਵੇ।
ਅੱਛਾ।
ਜਿਹੜਾ ਰਜਾਈ 'ਚ ਬੈਠਾ ਹੋਵੇ, ਅਸੀਂ ਉਹਨੂੰ ਵੋਟ ਨਹੀਂ ਪਾਉਣੀ। ਜੇ ਸਿਤਾਰਾ ਸਾਹਿਬ ਦੀ ਗੱਲ ਕਰਦੇ ਹੋ, ਉਹ ਸਿਤਾਰੇ ਇਹ ਰਜਾਈਆਂ 'ਚ ਬੈਠੇ ਲੋਕਾਂ ਵਾਸਤੇ, ਜਿਹੜੇ ਭਿੱਜਣ ਲੱਗੇ ਇਹਨਾਂ ਦੇ ਸਿਤਾਰੇ ਨਹੀਂ ਜੀ ਹੈਗੇ। ਉਹ ਸਿਤਾਰੇ ਨੇ ਤਾਂ ਸਾਨੂੰ ਚਾਹ ਨਹੀਂ ਪੁੱਛੀ ਜੀ। ਉਹ ਲੰਗਰ ਵੀ ਕੁਲਵਿੰਦਰ ਸਿੰਘ ਨੇ ਲਾਇਆ ਵਾ, ਚਾਹ ਵੀ ਕੁਲਵਿੰਦਰ ਸਿੰਘ ਦੀ ਆਉਂਦੀ ਹੈ ਜੀ।
ਨਹੀਂ ਫਿਰ ਇਹ ਤਾਂ ਨਹੀਂ ਗੱਲ ਹੈ ਵੀ ਚਾਹ ਪਿਲਾ ਕੇ ਆਪਣੇ ਵੱਲ ਕਰ ਲਏ ਬੰਦੇ।
ਇਹ ਚਾਹ ਨਾਲ ਨਾ ਅਸੀਂ ਜਾਣੇ ਵਾਲੇ ਆ, ਨਾ ਸਾਨੂੰ ਚਾਹ ਲਿਜਾ ਸਕਦੀ ਹੈ।
ਇੱਕ ਪਾਸੇ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦਾ ਥਾਪੜ ਆਏ ਉਹਨਾਂ ਨੂੰ, ਰੌਣੀ ਸਾਹਿਬ ਨੂੰ, ਫਿਰ ਤੁਸੀਂ ਕਹਿੰਦੇ ਵੀ ਗਰੀਬ ਘਰ ਦਾ ਬੰਦਾ ਜੇ ਆਜੂਗਾ ਤਾਂ ਕੀ ਹੋ ਜੂ, ਉਹ ਵੀ ਤਾਂ ਕਹਿੰਦੇ ਅਸੀਂ ਆਮ ਘਰ ਦੇ ਬੰਦੇ ਆ ਜੀ।
ਕਿਹੜਾ ਗਰੀਬ ਘਰ ਦਾ ਰਹਿ ਗਿਆ ਜੀ ਹੁਣ? ਜਦ ਗਰੀਬ ਘਰ ਦੇ ਹੈਗੇ ਤੇ ਜਾਂ ਬਣਾਤੇ, ਹੁਣ ਤਾਂ ਗਰੀਬ ਘਰ ਦਾ ਕੋਈ ਵੀ ਨਹੀਂ ਹੈਗਾ।
ਆਮ ਆਦਮੀ ਲੱਗਦੇ ਨਹੀਂ ਤੁਹਾਨੂੰ? ਆਮ ਆਦਮੀ ਪਾਰਟੀ ਹੈ ਬਾਈ ਜੀ।
ਆਮ ਆਦਮੀ ਸਾਨੂੰ ਕਿੱਧਰ ਲੱਗਦਾ ਹੁਣ? ਹੁਣ ਤਾਂ ਇਹ ਖਾਸ ਦੇ ਉੱਪਰ ਪਹੁੰਚ ਗਏ। ਤੁਸੀਂ ਦੇਖੋ ਸਾਰਿਆਂ ਦੇ ਬਿਜ਼ਨਸ, ਸਭ ਦੇ ਜ਼ਮੀਨਾਂ ਖਰੀਦ ਗਏ, ਹੈ ਕਿ ਨਹੀਂ ਜੀ? ਇੱਕ ਵੀ ਬੰਦਾ ਨਹੀਂ ਆ। ਗਗਨ ਅਨਮੋਲ ਦੀ ਉਰੇ ਫੈਕਟਰੀ ਹੈ ਜੀ ਇੱਟਾਂ ਦੀ, ਜਿਹੜੀ ਖੈੜ ਜਾਂਦੀ ਇੱਟ, ਉਹਦਾ ਬਾਪੂ ਬੈਠਾ ਟੋਪੀ ਲੈ ਕੇ ਉੱਥੇ। ਕਰੋ ਪਤਾ, ਪੰਪ ਦੇ ਸਾਹਮਣੇ ਬੂਰ ਮਾਜਰੇ।
ਇਸ ਸਮੇਂ ਮੋਰਿੰਡੇ ਖੜੇ ਆ ਸ਼ੂਗਰ ਮਿਲ ਦੇ ਬਾਹਰ, Morinda Cooperative Sugar Mills Limited Morinda, ਜਿੱਥੇ ਕਿ ਚੋਣ ਹੋ ਰਹੀ ਹੈ ਚੇਅਰਮੈਨ ਦੀ। ਚੋਣ ਦੇ ਲਈ ਕਿਸਾਨ ਖੜੇ ਆ। ਇੱਕ ਸਮਾਂ ਸੀ ਜਦੋਂ ਅਜਿਹਾ ਉਤਸ਼ਾਹ ਕਿਸਾਨਾਂ ਦੇ ਵਿੱਚ ਨਹੀਂ ਦੇਖਿਆ ਜਾਂਦਾ ਸੀ, ਪਰ ਅੱਜ ਜੇਕਰ ਨਿਗਾਹ ਮਾਰੀ ਜਾਵੇ ਤਾਂ ਨੇੜੇ ਤੇੜੇ ਬਹੁਤ ਸਾਰੇ ਕਿਸਾਨ ਆਏ ਆ ਆਪਣੇ ਚਹੇਤੇ ਚੇਅਰਮੈਨ ਨੂੰ ਚੁਣਨ ਦੇ ਲਈ, ਕਿਉਂਕਿ ਸਮੱਸਿਆਵਾਂ ਦਾ ਜਿਹੜਾ ਹੱਲ ਹੁੰਦਾ ਹੈ ਉਹ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਕਿਸਾਨ ਹੀ ਸਮਝ ਸਕਦਾ। ਸੋ ਕਿਸਾਨ ਕੀ ਸੋਚਾਂ, ਕੀ ਖੁਆਇਸ਼ਾਂ, ਕਿਹੜੀਆਂ ਉਮੀਦਾਂ ਰੱਖ ਕੇ ਇੱਥੇ ਆਏ ਆ, ਕਿ ਕਿਹੜਾ ਚੇਅਰਮੈਨ ਉਹ ਚੁਣਨਾ ਚਾਹੁੰਦੇ ਆ, ਉਹਦੇ ਕੋਲੋਂ ਕੀ ਉਹ ਚਾਹੁੰਦੇ ਆ ਕਿ ਆਉਣ ਵਾਲੇ ਭਵਿੱਖ ਵਿੱਚ ਕਿੱਦਾਂ ਉਹ ਸਮੱਸਿਆਵਾਂ ਦਾ ਹੱਲ ਕੱਢੇ, ਉਸ ਦੇ ਬਾਬਤ ਗੱਲਬਾਤ ਕਰਾਂਗੇ। ਸੋ ਇਸ ਸਮੇਂ ਸਾਰੇ ਇਹ ਕਿਸਾਨ ਖੜੇ ਆ। ਇਲੈਕਸ਼ਨ ਬਹੁਤ ਸਾਰੇ ਜਿਹੜੇ ਡਾਇਰੈਕਟਰਾਂ ਦੀ ਹੋ ਚੁੱਕੀ ਆ, ਕੁਝ ਕੁ ਵੋਟਾਂ ਇੱਕ ਸੁਸਾਇਟੀ ਦੇ ਨੁਮਾਇੰਦੇ ਦੀਆਂ ਬਾਕੀ ਆ। ਉਸ ਤੋਂ ਬਾਅਦ ਚੇਅਰਮੈਨ ਦੀ ਚੋਣ ਉਸ ਦੇ ਉੱਤੇ ਹੀ ਤੈਅ ਹੋਊਗੀ ਕਿ ਫਿਰ ਚੇਅਰਮੈਨੀ ਭਾਈ ਕਿਹਦੇ ਹਿੱਸੇ ਪੈਂਦੀ ਹੈ। ਦੋ ਕੈਂਡੀਡੇਟ ਆ। ਸੋ ਗੱਲਬਾਤ ਜਿਹੜੀ ਹੈਗੀ ਆ ਉਹ ਸ਼ੁਰੂਆਤ ਕਿਸੇ ਇੱਕ ਨੁਮਾਇੰਦੇ ਤੋਂ ਕਰ ਲੈਂਦੇ। ਬਾਈ ਜੀ, ਇੱਥੇ ਆਏ ਹੋ, ਕਿਵੇਂ ਦੇਖਦੇ ਹੋ ਅੱਜ ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਹਿੱਸਾ ਲੈ ਰਹੇ ਹੋ, ਬੜਾ ਉਤਸ਼ਾਹ ਦਿਖਾਇਆ ਜਾ ਰਿਹਾ?
ਬਿਲਕੁਲ ਜੀ, ਮੈਂ ਜਸਪ੍ਰੀਤ ਸਿੰਘ BKU Khosa, ਜ਼ਿਲ੍ਹਾ ਪ੍ਰਧਾਨ ਰੋਪੜ ਤੋਂ। ਇਲੈਕਸ਼ਨ ਜਿਹੜੀ ਇੱਕ ਹੀ ਲਾਸਟ ਹੈ ਜਿਹੜੀ ਅੱਜ ਦੀ ਰਹਿੰਦੀ ਹੈਗੀ ਆ, ਤੇ ਉਹਦੇ ਲਈ ਜਿਹੜੀ ਡਾਇਰੈਕਟਰ ਦੀ ਇਹ ਹੈਗੀ ਚੋਣ ਹੈਗੀ ਆ, ਉਹਦੇ ਲਈ ਜਿਹੜਾ ਸਾਡਾ ਅਦਾਰਾ ਹੈ, ਇਹ ਮੋਰਿੰਡਾ ਅਦਾਰਾ ਸਾਡੇ ਬਜ਼ੁਰਗਾਂ ਨੇ ਤੋਰਿਆ ਹੈ, ਸਾਰੇ ਦੀ ਹਿੱਸੇਦਾਰੀ ਹੈ ਜਿਹੜੀ ਪੈ ਕੇ ਇਹ ਜ਼ਿਮੀਂਦਾਰਾਂ ਦਾ ਅਦਾਰਾ। ਤੇ ਕੈਂਡੀਡੇਟ ਦੋ ਨੇ, ਮਲਕੀਤ ਸਿੰਘ ਰੌਣੀ ਤੇ ਦੂਜੇ ਕੁਲਵਿੰਦਰ ਸਿੰਘ ਸਰਪੰਚ, ਜਿਹੜੇ ਆਪਣੇ ਝੱਲੀਆਂ, ਸਿੰਬਲ ਝੱਲੀਆਂ ਤੋਂ ਨੇ। ਉਹ ਕਿਸਾਨਾਂ ਦੇ ਵਿੱਚ ਆਉਂਦੇ ਨੇ, ਆਪ ਗੰਨਾ ਲੈ ਕੇ ਆਉਂਦੇ ਆ, ਸਾਰਾ ਕੁਝ ਲੈ ਕੇ ਆਉਂਦੇ ਆ, ਉਹਨਾਂ ਨੂੰ ਦਿੱਕਤਾਂ ਉਹਨਾਂ ਨੂੰ ਪਤਾ। ਇੱਕ ਬਾਏ ਏਅਰ ਆ ਕੇ ਬੰਦਾ ਸਾਡੇ ਇੱਥੇ ਖੜੇ ਤੇ ਹੁਣ ਤੱਕ ਉਹ ਇੱਥੇ ਪਹੁੰਚ ਨਹੀਂ ਸਕੇ, ਇਹਦਾ ਮਤਲਬ ਵੀ ਪਕੜ 'ਚ ਨਹੀਂ ਹੈਗੇ।
ਬਾਈ ਯਾਰ ਤੁਹਾਡਾ ਨਿੱਜੀ ਵਿਚਾਰ ਆ ਕਿ ਇੱਥੇ ਤਾਂ ਕਿਸਾਨ ਬਹੁਤ ਇਕੱਠੇ ਹੋਏ ਆ?
ਦੇਖੋ ਜੀ,
ਇਹ ਸਾਂਝਾ ਵਿਚਾਰ ਆ ਕਿ ਤੁਹਾਡਾ ਹੀ ਆ?
ਦੇਖੋ ਜੀ, ਜੇ ਤਾਂ ਉਹਨਾਂ ਨੇ ਗੰਨਾ ਢੋਣਾ ਫਿਰ ਤਾਂ ਮੈਂ ਤਾਂ ਕਹਿੰਦਾ ਵੀ ਮੋਸਟ welcome, ਅਸੀਂ ਚੁਣਦੇ ਸੀਗੇ ਉਹਨਾਂ ਨੂੰ, ਪਰ ਉਹਨਾਂ ਨੇ ਫਿਲਮਾਂ ਕਰਨੀਆਂ, ਬਾਹਰ ਰਹਿਣਾ, ਤੇ ਸਾਡੀਆਂ ਦਿੱਕਤਾਂ ਕੌਣ ਸੁਣੂਗਾ? ਇਹ ਵੀ ਗੱਲ ਹੈਗੀ ਆ ਨਾ। ਤੇ ਜੇ ਇੱਥੇ ਰਹਿਣਾ ਨਹੀਂ ਤਾਂ ਫਿਰ ਇੱਥੇ ਡਾਇਰੈਕਟਰ ਬਣਨ ਜਾਂ ਚੇਅਰਮੈਨ ਬਣਨ ਦਾ ਤਾਂ ਕੋਈ ਮਤਲਬ ਨਹੀਂ ਨਾ ਹੈਗਾ।
ਤੇ ਲੋਕ ਕਹਿਣਗੇ ਜੀ ਹਜ਼ਾਰਾਂ ਦਿਲਾਂ ਦੀ ਧੜਕਣ ਆ ਜੀ, ਸਿਤਾਰੇ ਆ, ਚਮਕਦੇ ਸਿਤਾਰੇ, ਸਿਤਾਰਿਆਂ ਦੀ ਤਾਂ ਮੰਗ ਹੀ ਬਹੁਤ ਆ ਜੀ ਸਿਆਸਤ ਦੇ ਵਿੱਚ।
ਚਮਕਦੇ ਸਿਤਾਰੇ ਤਾਂ ਫਿਲਮਾਂ 'ਚ ਰਹਿਣ, ਵਧੀਆ ਗੱਲ ਹੈ ਜੀ। ਅਸੀਂ ਬਹੁਤ ਉਹਨਾਂ ਦਾ ਉਹ ਕਰਦੇ ਆ, ਉਹਨਾਂ ਨੇ ਫਿਰ ਪੰਜਾਬੀ ਫਿਲਮਾਂ ਬੜੀਆਂ ਵਧੀਆ ਕਿਰਦਾਰ ਨਿਭਾਇਆ ਉਹਨਾਂ ਨੇ, ਤੇ ਉਹਨਾਂ ਦਾ ਅਸੀਂ ਇਹ ਨਹੀਂ ਗੱਲ ਕਹਿੰਦੇ ਹੈਗੇ ਵੀ ਸਾਡੇ ਇਲਾਕੇ ਦੇ ਨੇ, ਵਧੀਆ ਪਰਸਨ ਨੇ, ਪਰ ਜਿਹੜੀ ਜਿੱਥੇ ਗੱਲ ਜੱਚਦੀ ਆ ਉੱਥੇ ਰਹਿਣੀ ਚਾਹੀਦੀ ਆ।
ਪਰ ਕਿਸਾਨ ਵੀ ਹੋਣੇ ਆ ਨਾ ਜੀ, ਉਹ ਇੱਕ ਫਿਲਮੀ ਅਦਾਕਾਰ ਹੋਣ ਤੋਂ ਪਹਿਲਾਂ ਕਿਸਾਨ ਆ, ਉਹ ਕਹਿਣਗੇ ਵੀ ਮੇਰਾ ਗੰਨਾ ਆਉਂਦਾ ਇੱਥੇ ਭਾਈ, ਆਉਂਦਾ ਹੋਵੇ ਹੋ ਸਕਦਾ।
ਨਹੀਂ, ਖੁਦ ਆਪ ਆਉਣ ਨਾ ਤਾਂ ਹੀ ਸਮੱਸਿਆਵਾਂ ਦਾ ਪਤਾ ਲੱਗੂਗਾ ਨਾ ਵੀ ਰਾਤਾਂ ਕਿੱਦਾਂ ਕੱਟੀ ਜਾਂਦੀਆਂ ਉਰੇ।
ਆਪ ਨਹੀਂ ਦੇਖੇ ਤੁਸੀਂ ਕਦੇ ਇੱਥੇ?
ਬਿਲਕੁਲ ਨਹੀਂ ਜੀ ਆਏ। ਅਸੀਂ ਤਾਂ ਫਿਲਮਾਂ 'ਚ ਦੇਖਦੇ ਹਾਂ, ਪੁੱਛ ਲਓ ਸਾਰੇ ਜ਼ਿਮੀਂਦਾਰ ਇਲਾਕੇ ਦੇ ਖੜੇ ਨੇ, ਸਾਰਾ ਇਲਾਕਾ ਇੱਕ ਪਾਸੇ ਖੜਾ, ਪਰ ਹੁਣ ਤੱਕ ਰੌਣੀ ਸਾਹਿਬ ਨਹੀਂ ਪਹੁੰਚੇ ਦਾ ਮਤਲਬ ਵੀ ਉਹ ਨਹੀਂ ਇਲਾਕੇ।
ਕਿੰਨੇ ਵਜੇ ਦੀ ਸ਼ੁਰੂ ਹੋਈ ਹੈ ਜੀ VOTING?
VOTING 9 ਵਜੇ ਤੋਂ ਸ਼ੁਰੂ ਹੋਈ ਹੋਈ ਹੈ ਜੀ।
ਹੁਣ ਕਿੰਨਾ ਸਮਾਂ ਹੋ ਗਿਆ ਦੱਸੋਗੇ ਜਰਾ ਘੜੀ ਤੇ ਦੇਖ ਕੇ?
ਹੋ ਗਿਆ ਜੀ 11, 12 ਵੱਜ ਗਏ ਜੀ, 12:15 ਹੋ ਗਏ।
ਹੁਣ ਤੱਕ ਆਏ ਨਹੀਂ ਰੌਣੀ ਸਾਹਿਬ ਆਪ?
ਸਿਰਫ 3 ਦੀ VOTING ਰਹਿ ਗਈ ਹੈ ਜੀ, ਇੱਕ ਉਹਨਾਂ ਦੀ ਆਪਣੀ ਰਹਿ ਗਈ ਤੇ ਦੋ ਜਿਹੜੀਆਂ ਵੋਟਾਂ ਹੋਰ ਨੇ ਉਹਨਾਂ ਦੀ ਵੇਟ ਕਰ ਰਹੇ ਆ। ਬਾਕੀ ਜਿਹੜੀਆਂ ਵੋਟਾਂ ਸੀ ਉਹਨਾਂ ਦਾ ਭੁਗਤਾਨ ਹੋ ਚੁੱਕਿਆ।
ਸੋ 3 ਵਜੇ ਤੱਕ ਅਜੇ ਡਿੱਕੋਗੇ ਤੁਸੀਂ ਮਤਲਬ?
ਬਿਲਕੁਲ, 3 ਵਜੇ ਤੱਕ ਦਾ ਜਿਹੜਾ ਸਮਾਂ ਹੈਗਾ ਵੋਟਾਂ ਪੈਣ ਦਾ, ਉਦੋਂ ਤੱਕ ਉਡੀਕਾਂਗੇ ਕੀ ਗੱਲਬਾਤ ਆਉਂਦੀ ਆ। ਜੇ ਉਹਨੂੰ ਮੈਂ ਇਹ ਕਹਿਣਾ ਵੀ ਉਹਨਾਂ ਨੂੰ ਲੱਗਦਾ ਸੀ ਵੀ ਮੈਂ ਨਹੀਂ ਐਦਾਂ ਨਹੀਂ, ਮੈਨੂੰ ਚੁਣਨ ਦੇ ਚ ਨਹੀਂ ਹੈਗਾ, ਕਿਉਂਕਿ ਉਹ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ। ਉਹ ਆ ਕੇ ਲੋਕਾਂ ਨੂੰ ਬੇਨਤੀ ਕਰਦੇ ਵੀ ਠੀਕ ਹੈ ਜੀ, ਤੁਸੀਂ ਜਿਨ੍ਹਾਂ ਨੂੰ ਚੁਣਨਾ ਚਾਹੁੰਦੇ ਆ ਤੁਸੀਂ ਉਹਨਾਂ ਦੇ ਹਾਰ ਪਾ ਦਿਓ। ਤਾਂ
ਕਿੰਨੇ ਕੁ ਕਿਸਾਨ ਜੁੜੇ ਹੋਏ ਆ ਇਸ ਮਿੱਲ ਦੇ ਨਾਲ?
ਕਿਸਾਨ ਤਾਂ ਸਾਰਾ ਘੱਟੋ ਘੱਟ 3 ਜ਼ਿਲ੍ਹਿਆਂ ਦਾ ਇੱਥੇ ਜਿਹੜਾ ਗੰਨਾ ਆਉਂਦਾ ਹੈਗਾ, ਗੰਨਾ ਕਾਸ਼ਤਕਾਰ 3 ਜ਼ਿਲ੍ਹਿਆਂ ਦੇ ਜੁੜੇ ਹੋਏ ਨੇ, ਬਾਹਰ ਤੋਂ ਗੰਨਾ ਵੀ ਆਉਂਦਾ। ਤੇ ਇਹ ਨਹੀਂ ਹੈਗਾ ਵੀ ਇੱਥੇ ਇੱਕ ਸਿਰਫ 2-4 ਪਿੰਡਾਂ ਜਾਂ 20 ਪਿੰਡਾਂ ਜਾਂ 50 ਪਿੰਡਾਂ ਦਾ ਆਉਂਦਾ, 3 ਜ਼ਿਲ੍ਹਿਆਂ ਦਾ ਜਿਹੜਾ ਗੰਨਾ ਇੱਥੇ ਪਹੁੰਚਦਾ।
ਬਿਲਕੁਲ। ਸੋ ਬਾਈ ਜੀ, ਕਿੱਦਾਂ ਦੇਖਦੇ ਹੋ ਹੁਣ ਤੁਸੀਂ ਵੀ ਇੱਥੇ ਆਏ ਹੋ, ਯੂਨੀਅਨਾਂ ਸਾਰੀਆਂ ਆਈਆਂ, ਕਿਸਾਨ ਇਕੱਠੇ ਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈਗਾ ਸਾਂਝੇ ਤੌਰ ਤੇ ਅਸੀਂ ਤਾਂ ਉਹ ਨੁਮਾਇੰਦਾ ਚੁਣਾਂਗੇ ਜਿਹੜਾ ਸਾਡੇ ਚ ਆਉਂਦਾ ਹੈ, ਤੇ ਸਿੱਧਾ ਇਸ਼ਾਰਾ ਕਰਤਾ ਵੀ ਰੌਣੀ ਸਾਹਿਬ ਨਹੀਂ ਆਉਂਦੇ। ਤੁਹਾਨੂੰ ਵੀ ਇਹ ਗੱਲ ਲੱਗਦੀ ਹੈ ਕਿ ਉਹਨਾਂ ਦਾ ਨਿੱਜੀ ਵਿਚਾਰ ਹੈ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਪਿਛਲੇ ਸਾਲ ਕਈ ਸਾਲਾਂ ਤੋਂ ਇੱਥੇ ਆਉਂਦੇ ਹਾਂ, ਅਸੀਂ ਰੌਣੀ ਸਾਹਿਬ ਕਦੇ ਦੇਖੇ ਨਹੀਂ। ਤੁਸੀਂ ਗੱਲ ਕਰੀਏ ਕਿ ਫਿਲਮੀ ਸਿਤਾਰੇ ਆ ਵੀ ਉਹਨੂੰ ਚੁਣਨਾ ਚਾਹੀਦਾ ਸੀ। ਫਿਲਮੀ ਸਿਤਾਰੇ ਸਾਡੇ ਲੋਕਾਂ ਨੇ ਪਹਿਲਾਂ ਵੀ ਚੁਣੇ ਸੀ। ਭਗਵੰਤ ਮਾਨ ਹੋਵੇ ਚਾਹੇ ਗਗਨ ਮਾਨ ਹੋਵੇ, ਇਹਨਾਂ ਦੇ ਡਰਾਮੇ ਲੋਕਾਂ ਨੇ ਦੇਖ ਲਏ ਵੀ ਇਹ ਡਰਾਮੇਬਾਜ਼ ਹੈ, ਲੋਕਾਂ ਨੂੰ ਸਿਰਫ ਖੁਸ਼ ਕਰ ਸਕਦੇ, ਕੰਮ ਨਹੀਂ ਕਰ ਸਕਦੇ।
ਪਰ ਡਰਾਮਾ ਵੀ ਤਾਂ ਨਿੱਜੀ ਜ਼ਿੰਦਗੀ ਦਾ ਅਕਸ ਹੁੰਦਾ, ਕਹਿੰਦੇ ਜੇ ਡਰਾਮੇ 'ਚੋਂ ਵਧੀਆ ਕਿਰਦਾਰ ਨਿਭਾਉਂਦੇ ਆ, ਕੀ ਪਤਾ ਨਿੱਜੀ ਜ਼ਿੰਦਗੀ 'ਚ ਵੀ ਨਿਭਾਉਣ ਜੀ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਹੋ ਜੇ।
ਉਹ ਤਜਰਬਾ ਲੋਕਾਂ ਨੇ ਦੇਖ ਲਿਆ ਪਹਿਲਾਂ, ਕਿੰਨਿਆਂ ਤੋਂ ਦੇਖ ਲਿਆ, ਭਗਵੰਤ ਮਾਨ ਤੋਂ ਹੀ ਲਾ ਲਓ, ਗਗਨ ਮਾਨ ਤੋਂ ਲਾ ਲਓ, ਆ ਡਰਾਮਾ ਕਰਕੇ ਪਹਿਲਾਂ ਜਵਾਬ ਦੇ ਦਿੱਤਾ, ਫੇਰ ਮੈਂ ਖੜ ਗਈ, ਸੰਨੀ ਦਿਓਲ ਲਾ ਲਓ, ਕਿੰਨੇ ਲੋਕਾਂ ਤੇ ਡਰਾਮਾ ਦੇਖ ਲਿਆ। ਇੱਕ ਨਿੱਜੀ ਜ਼ਿੰਦਗੀ ਤੇ ਇੱਕ ਡਰਾਮਾ। ਜਦੋਂ ਸੱਪ ਕਿਸਾਨ ਦੇ ਲੜਦਾ ਨਾ, ਉਹਨੂੰ ਪੁੱਛੋ ਵੀ ਉਹਦੇ ਪਰ ਕੀ ਬੀਤਦੀ ਹੈ, ਤੇ ਜਦੋਂ ਇਹਨਾਂ ਦੇ ਲੜਦਾ ਫਿਲਮ ਦੇ ਵਿੱਚ, ਉਹਨੂੰ ਪੁੱਛੋ ਉਸ ਟਾਈਮ ਉਹ ਤੇ ਕੀ ਬੀਤਦੀ ਹੈ, ਕਿਉਂਕਿ ਡੁਪਲੀਕੇਟ ਤੇ ਅਸਲੀ 'ਚ ਬੜਾ ਅੰਤਰ ਹੁੰਦਾ।
ਮਤਲਬ ਨਕਲੀ ਸਮੱਸਿਆਵਾਂ ਦੇ ਨਾਲ ਜੂਝੇ ਹੋਏ ਆ ਉਹ, ਤੁਹਾਨੂੰ ਇਹ ਲੱਗਦਾ?
ਬਿਲਕੁਲ, ਉਹ ਮਖਮਲੀ ਗੱਦਿਆਂ ਤੇ ਸੌਣ ਵਾਲੇ ਆ, ਵਧੀਆ ਗੱਡੀਆਂ 'ਚ ਆਉਣ ਵਾਲੇ ਆ, ਤੇ ਉਹ ਲੋਕਾਂ ਨੂੰ ਝੁੰਗੀ ਝੌਂਪੜੀਆਂ 'ਚ ਪੈ ਕੇ ਦਿਖਾ ਸਕਦੇ ਆ, ਪਰ ਉਹਨਾਂ 'ਚ ਸੌਂ ਨਹੀਂ ਸਕਦੇ। ਮੋਟਰਾਂ ਤੇ ਮੱਛਰ ਨੂੰ ਪਿੰਡੇ ਇਹ ਖਿਲਾ ਸਕਦੇ ਆ, ਉਹ ਨਹੀਂ ਖਿਲਾ ਸਕਦੇ।
ਪਰ 250-300 ਬੰਦਾ ਇੱਥੇ ਹੁਣ ਇਕੱਠਾ ਹੋਇਆ ਸੀ, ਉਹ ਤੋਂ ਵੱਧ ਹੀ ਹੋਊਗਾ ਸ਼ਾਇਦ। ਫਿਰ ਤੁਸੀਂ ਸਮਝਦੇ ਹੋ ਵੀ ਉਹਨਾਂ ਦੇ ਹੱਕ 'ਚ ਵੀ ਤਾਂ ਆਏ ਹੋਣੇ ਬੰਦੇ ਬਹੁਤ ਸਾਰੇ?
500-700 ਬੰਦਾ ਉਰੇ ਖੜਾ ਏ, ਮੀਂਹ ਪੈ ਰਿਹਾ, ਕੋਈ ਉੱਧਰ ਖੜਾ, ਕੋਈ ਇੱਧਰ ਖੜਾ। ਤੁਸੀਂ ਕਿਸੇ ਨੂੰ ਪੁੱਛ ਲਓ ਵੀ ਭਾਈ ਤੁਸੀਂ ਕਿਹਦੇ ਹੱਕ 'ਚ ਆਏ ਵੇ, ਸਾਰੇ ਇਹੀ ਕਹਿਣਗੇ ਜਿਹੜਾ ਇਸ ਮਿੱਲ ਦੇ ਵਾਸਤੇ ਸੋਚਦਾ ਏ, ਮਿੱਲ ਵਾਸਤੇ ਜਿਹੜਾ ਪਹਿਲਾਂ ਲੜਿਆ। ਅਸੀਂ ਲੜਾਈ ਲੜੀ ਹੈ ਇਸ ਮਿੱਲ ਵਾਸਤੇ, ਕਿਉਂਕਿ ਪਹਿਲਾਂ ਸਾਨੂੰ MLA ਸਾਹਿਬ ਇੱਥੇ ਆਉਂਦੇ ਸੀ, ਇਹ ਡਾਇਰੈਕਟਰ ਹੈ ਜੀ, ਇਹ ਚੇਅਰਮੈਨ ਹੈ, ਇਹੀ ਪਤਾ ਲੱਗਦਾ ਸੀ ਜਿਹੜੇ ਲੱਡੂ ਵੰਡ ਕੇ ਲੰਘ ਜਾਂਦੇ ਸੀ। ਇਹ ਪਹਿਲਾ ਹੋਇਆ ਕਿ ਲੋਕ ਜਾਗੇ, ਇਸ ਮਿੱਲ ਵਾਸਤੇ ਜਾਗੇ ਜਾਂ ਆਪਣੀਆਂ ਤਕਲੀਫਾਂ ਜੋ ਚੱਲ ਰਹੇ ਸੀ ਲੋਕ ਉਹਦੇ ਵਾਸਤੇ ਜਾਗੇ। ਸ਼ਾਇਦ ਇਹ ਵੀ ਕਹਿ ਸਕਦਾ ਵੀ ਅਸੀਂ ਜੁੱਤੀਆਂ ਖਾ ਕੇ ਜਾਗੇ, ਕਿਉਂਕਿ ਸਾਡੀ ਜਿਹੜੀ ਜੱਟ ਕੌਮ ਹੈ ਨਾ, ਇਹਨੂੰ ਜਦ ਤੱਕ ਇਹਦੇ ਛਿੱਤਰ ਨਹੀਂ ਪੈਂਦੇ ਇਹਨੂੰ ਅਕਲ ਨਹੀਂ ਆਉਂਦੀ।
ਬਾਈ ਜੀ, ਪਰ ਬੰਦਾ ਜਦੋਂ ਚੋਣ ਲੜਦਾ ਹੈ, ਕੋਈ ਚੇਅਰਮੈਨ ਦੇ ਹੁਣ ਉਹ ਖੜੇ ਆ ਦਾਅਵੇਦਾਰ, ਤਾਂ ਬੰਦਾ ਸੋਚ ਕੇ ਲੜਦਾ ਵੀ ਮੇਰੇ ਨਾਲ ਕਿੰਨੀਆਂ ਵੋਟਾਂ ਹੋਣਗੀਆਂ, ਕਿੰਨੇ ਕਿਸਾਨ ਮੇਰੇ ਨਾਲ ਖੜੇ ਆ। ਕਿਸੇ ਗੱਲ ਤੇ ਹੀ ਕਿਸਾਨਾਂ ਨੇ ਥਾਪੀ ਦਿੱਤੀ ਹੋਣੀ ਵੀ ਰੌਣੀ ਸਾਹਿਬ ਖੜ ਜਾਓ, ਅਸੀਂ ਤੁਹਾਡੇ ਨਾਲ ਆ, ਤਾਂ ਹੀ ਖੜੇ ਹੋਣੇ ਆ।
ਦੇਖੋ, ਜੇ ਕਿਸਾਨਾਂ ਨੇ ਥਾਪੀ ਦਿੱਤੀ ਹੁੰਦੀ ਤਾਂ ਉਹ ਕਿਸਾਨਾਂ ਦੇ ਵਿੱਚ ਹੁੰਦਾ। ਉਹਨੂੰ ਐਮਐਲਏ ਥਾਪੜੀ ਹੋ ਸਕਦੀ ਹੈ, ਤਾਂ ਉਹ ਹੋ ਸਕਦਾ ਐਮਐਲਏ ਦੇ ਘਰ ਬੈਠਾ ਹੋਵੇ। ਹੁਣ ਇਹ ਸਾਡੇ ਵਿਚਾਰ ਹੈ, ਅਸੀਂ ਇਹ ਉਹ ਨਹੀਂ ਕਹਿੰਦੇ। ਉਹਨੂੰ ਐਮਐਲਏ ਦਾ ਥਾਪੜਾ ਹੋਊਗਾ, ਜਿਵੇਂ ਪਹਿਲਾਂ ਚੁਣਦੇ ਸੀ ਵੀ ਯਾਰ ਤੈਨੂੰ ਬਣਾ ਲੈਣਾ ਚੇਅਰਮੈਨ, ਟੈਨਸ਼ਨ ਨਾ ਲੈ। ਹੋ ਸਕਦਾ ਇਹ ਥਾਪੜਾ ਹੋਊਗਾ, ਪਰ ਐਤਕੀ ਲੋਕ ਆਪ ਜਾਗਰੂਕ ਹੋਏ ਪਏ, ਆਪਣੀ ਇਲੈਕਸ਼ਨ ਆਪ ਲੜ ਰਹੇ, ਆਪਣੀਆਂ ਵੋਟਾਂ ਅੰਦਰ ਪਾ ਰਹੇ।
ਕਿਵੇਂ ਦੇਖਦੇ ਹੋ ਜੀ, ਕਿੱਦਾਂ ਦਾ ਕੈਂਡੀਡੇਟ ਤੁਹਾਨੂੰ ਚਾਹੀਦਾ? ਤੁਹਾਡੇ ਵੀ ਵਿਚਾਰ ਇਹਨਾਂ ਦੇ ਨਾਲ ਸਹਿਮਤ ਆ ਕਿ ਅਲੱਗ ਆ ਕੋਈ?
ਬਿਲਕੁਲ ਜੀ ਬਿਲਕੁਲ, ਅਸੀਂ ਕੁਲਵਿੰਦਰ ਸਿੰਘ ਨਾਲ ਸਹਿਮਤ ਹਾਂ ਜਿਹੜੇ ਇਹਨਾਂ ਨੇ ਵਿਚਾਰ ਕੀਤੇ ਨੇ। ਸੋ ਇਹ ਜਿਵੇਂ ਪਹਿਲਾਂ ਗੱਲ ਕਰਦੇ ਆਂ ਵੀ ਆਪਾਂ ਜਿਵੇਂ ਐਮਐਲਏ ਚੁਣਦੇ ਹੁੰਦੇ ਸੀਗੇ ਚੇਅਰਮੈਨ, ਉਵੇਂ ਹੀ ਜਿਵੇਂ ਹੁਣ ਇਹ ਕਹਿੰਦੇ ਵੀ ਅਸੀਂ ਚੇਅਰਮੈਨ ਹੀ ਲੈ ਲੈਣੀ, ਕੋਈ ਤੁਸੀਂ ਟੈਨਸ਼ਨ ਨਾ ਲਓ, ਸੀਐਮ ਆਫਿਸ ਨੂੰ ਜਾਣੀ ਚੇਅਰਮੈਨ ਹੀ, ਇੱਦਾਂ ਦੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਹੁੰਦੀਆਂ ਸੀਗੀਆਂ ਤੇ ਉਦੋਂ ਲੋਕ ਜਾਗਰੂਕ ਨਹੀਂ ਸੀਗੇ। ਤੇ ਅੱਜ ਉਰੇ 5-700 ਬੰਦਾ ਜਿਹੜਾ ਜ਼ਿਮੀਂਦਾਰ ਉਰੇ ਖੜਾ ਤੁਸੀਂ ਦੇਖ ਰਹੇ ਹੋ, ਕੋਈ ਇੰਨਾ ਮੀਂਹ ਪੈ ਰਿਹਾ, ਕੋਈ ਉਧਰ ਸ਼ੈੱਡ ਤੇ ਖੜਾ, ਕੋਈ ਉਧਰ ਖੜਾ ਏ। ਸੋ ਇਹ ਸਾਰਾ ਅਸੀਂ ਜਾਗੇ ਹੋਏ ਹਾਂ ਤਾਂ ਅਸੀਂ ਉਰੇ ਪਹੁੰਚੇ ਹੋਏ ਹਾਂ ਤੇ ਹੁਣ VOTING ਹੋ ਰਹੀ ਹੈ ਤੇ ਸਿਰਫ 3 ਵੋਟਾਂ ਰਹਿ ਗਈਆਂ ਨੇ ਤੇ ਅਸੀਂ ਵੇਟ ਕਰ ਰਹੇ ਹਾਂ ਅੰਦਰੋਂ ਵੀ ਕੀ ਸੁਨੇਹਾ ਆਉਂਦਾ ਏ। ਕਿਉਂ ਦੇਖੋ, ਐਮਐਲਏ ਸਾਡੇ ਹਲਕੇ ਦਾ ਤੇ ਐਮਐਲਏ ਹੁਣ ਬਾਹਰੋਂ ਕੋਈ ਬੰਦਾ ਲਿਆ ਕੇ ਖੜਾ ਕਰਦੇ ਤਾਂ ਵੋਟਾਂ ਉਹਨਾਂ ਨੇ ਨਹੀਂ ਪਾਉਣੀਆਂ ਅਗਲੀ ਵਾਰ, ਵੋਟਾਂ ਅਸੀਂ ਪਾਉਣੀਆਂ ਨੇ ਜਿਹੜੇ ਲੋਕਲ ਜ਼ਿਮੀਂਦਾਰ ਦੇ ਨੇ ਉਰੇ।
ਇਹ ਗੱਲ ਤੁਸੀਂ ਕਿੱਦਾਂ ਕਹਿ ਰਹੇ ਵੀ ਬੰਦਾ ਐਮਐਲਏ ਦਾ, ਉਹ ਤਾਂ ਕਿਸਾਨਾਂ ਦੇ ਸਿਰ ਤੇ ਖੜਾ ਜੀ, ਵੋਟਾਂ ਵੀ ਕਿਸਾਨਾਂ ਦੀਆਂ ਮਿੱਲ ਦੀਆਂ ਹੋ ਰਹੀਆਂ।
ਦੇਖੋ, ਸਾਡੇ ਜਿਹੜੇ ਲੋਕਲ ਐਮਐਲਏ ਨੇ ਸਪੋਰਟ ਇਹ ਕਰਦੇ ਨੇ, ਸਪੋਰਟ ਇਹ ਕਰਦੇ ਨੇ ਨਾ, ਫਿਰ ਉਹ ਬਾਹਰ ਵਾਲੇ ਬੰਦੇ ਨੂੰ ਫਿਰ ਉਹ ਕਹਿਣ ਵੀ ਸਾਡਾ ਉਰੇ 700 ਜ਼ਿਮੀਂਦਾਰ ਖੜਾ ਹੈ ਲੋਕਲ, ਅਸੀਂ ਇਹਨਾਂ ਦੀ ਸਪੋਰਟ ਕਰਾਂਗੇ, ਤੁਹਾਡੀ ਨਹੀਂ ਕਰਦੇ।
20 ਸਾਲ ਦਾ ਹੀ ਕੁਛ ਹੁੰਦਾ।
ਸਾਡੇ ਕੋਲ ਤਾਂ ਐਮਐਲਏ ਵੀ ਨਹੀਂ ਆਇਆ ਸਵੇਰ ਦਾ।
ਪਰ ਐਮਐਲਏ ਸਾਹਿਬ ਨੂੰ ਤੁਸੀਂ ਜਿਤਾਇਆ ਨਾ ਲੋਕਾਂ ਨੇ, ਲੋਕਲ ਨੇ, ਫਿਰ ਉਹ ਤੁਹਾਡੇ ਨਾਲ ਕਿਉਂ ਨਹੀਂ ਖੜੇ ਜੀ?
ਉਹੀ ਅਸੀਂ ਗੱਲ ਕਰਦੇ ਹਾਂ, ਅਸੀਂ ਜਿਤਾਇਆ ਤਾਂ ਉਹਨਾਂ ਨੂੰ ਸਾਡੇ ਨਾਲ ਜਾ ਕੇ ਖੜਾ ਹੋਣਾ ਚਾਹੀਦਾ ਸੀ ਉਰੇ ਵੀ ਭਾਈ VOTING ਹੋ ਰਹੀ, ਤੁਹਾਡੇ ਐਮਐਲਏ ਕਿਹੜੇ ਦੂਰ ਹੈ ਉਰੇ ਆ 2 ਕਿਲੋਮੀਟਰ ਤੇ ਕੋਠੀ ਹੈ ਉਰੇ, ਮੋਰਿੰਡੇ ਦੇ ਵਿੱਚ ਹੀ ਰਹਿੰਦੇ ਨੇ, ਉਰੇ ਆਫਿਸ ਉਹਨਾਂ ਦਾ, ਉਰੇ ਆ ਕੇ ਦੇਖਣ ਉਹ ਵੀ ਕਿਵੇਂ VOTING ਚੱਲਦੀ ਹੈ, ਕੋਈ ਗੱਲਬਾਤ ਹੋ ਰਹੀ ਤੁਹਾਡੇ ਨਾਲ, ਕੋਈ ਧੱਕਾ ਤਾਂ ਨਹੀਂ ਹੋ ਰਿਹਾ।
ਠੀਕ ਚੱਲ ਰਹੀ ਹੈ ਵੈਸੇ VOTING, ਤੁਹਾਨੂੰ ਕੀ ਲੱਗਦਾ ਕਿੱਦਾਂ ਦੀ ਚੱਲ ਰਹੀ ਆ?
ਹਾਲੇ ਤੱਕ ਠੀਕ ਚੱਲ ਰਹੀ ਹੈ, ਬਾਕੀ ਜਦੋਂ VOTING ਹੋ ਕੇ ਬਾਹਰ ਨਿਕਲਣਗੇ ਉਦੋਂ ਪਤਾ ਲੱਗੂ।
ਹਾਲੇ ਤੱਕ ਜਿਹੜਾ ਹੈਗਾ ਸ਼ੰਕਾ ਖੜਾ ਕਰ ਰਿਹਾ ਸ਼ਬਦ ਤੁਹਾਡਾ ਹਾਲੇ ਤੱਕ।
ਬਿਲਕੁਲ ਸ਼ੰਕਾ ਹੈਗਾ ਜੀ, ਕਿ ਫੋਨਾਂ ਤੇ ਗੱਲਾਂ ਹੁੰਦੀਆਂ ਨੇ ਸਾਰਿਆਂ ਦੀਆਂ। ਜਿਹੜੀ VOTING 9 ਵਜੇ ਸ਼ੁਰੂ ਹੋਣੀ ਚਾਹੀਦੀ ਸੀਗੀ, ਉਹ VOTING 10:15 ਵਜੇ ਸ਼ੁਰੂ ਹੋਈ ਹੈ। ਸੋ ਇਸ ਕਰਕੇ ਸਾਨੂੰ ਸ਼ੰਕਾ ਪੂਰਾ ਏ। ਸੋ ਤਾਂ ਹੀ ਉਰੇ ਜਿਹੜੇ ਆਪਣੇ ਉਰੇ ਕਿਸਾਨ ਨੇ ਤਾਂ ਹੀ ਖੜੇ ਨੇ, ਇਸੇ ਵੇਟ ਕਰ ਰਹੇ ਹਾਂ, 3 ਵਜੇ ਤੱਕ ਵੇਟ ਕਰਾਂਗੇ ਅਸੀਂ, ਜਦੋਂ ਤੱਕ ਸਾਡਾ ਰਿਜ਼ਲਟ ਆਉਂਦਾ ਨਹੀਂ ਹੈ।
ਪਰ ਭਰਪੂਰ ਹੰਗਾਰਾ ਕਿਸ ਪਾਸੇ ਆ, ਰੌਣੀ ਸਾਹਿਬ ਵੱਲ ਆ ਜਾਂ ਫਿਰ ਦੂਜੀ ਧਿਰ ਕੁਲਵਿੰਦਰ ਸਿੰਘ ਜਿਹਨੂੰ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਕੁਲਵਿੰਦਰ ਸਿੰਘ ਵੱਲ ਭਰਪੂਰ ਜਿਹੜਾ ਹੰਗਾਰਾ ਉਹਨਾਂ ਵੱਲ ਹੈ। ਬਲਕਿ ਰੌਣੀ ਸਾਹਿਬ ਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਉਰੇ ਆ ਕੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਠੀਕ ਹੈ, ਉਹ ਸਾਡਾ ਨਾਂ ਰੋਸ਼ਨ ਕਰ ਰਹੇ ਨੇ ਮੀਡੀਆ ਦੇ ਵਿੱਚ ਤੇ ਬਾਲੀਵੁੱਡ ਵਿੱਚ ਵੀ ਜਾਂਦੇ ਨੇ, ਉਹ ਬਾਹਰ ਵੀ ਘੁੰਮਦੇ ਨੇ, ਉਹਨਾਂ ਨੂੰ ਆ ਕੇ ਬਲਕਿ ਸਾਡੀ ਸਪੋਰਟ ਕਰਨੀ ਚਾਹੀਦੀ ਸੀਗੀ ਵੀ ਉਰੇ ਕੁਲਵਿੰਦਰ ਸਿੰਘ ਲੋਕਲ ਹੈਗੇ ਨੇ, ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ, ਜੇ ਤੁਸੀਂ ਇਹਨਾਂ ਦਾ ਨਾਲ ਸਾਥ ਦੇ ਰਹੇ ਹੋ ਤਾਂ ਅਸੀਂ ਵੀ ਨਾਲ ਸਾਥ ਦਿੰਦੇ ਹਾਂ। ਬਲਕਿ ਇਹ ਗੱਲ ਕਹਿਣ ਤੋਂ ਬਜਾਏ ਉਹ ਉਰੇ ਪਹੁੰਚੇ ਨਹੀਂ, ਨਾ ਕੋਈ ਗੱਲ ਕੀਤੀ ਉਹਨਾਂ ਨੇ। ਧਿਰ ਖੜੀ ਤਾਂ ਹੋ ਗਈ, ਪਰ ਉਹ ਇਸ ਟਾਈਮ ਤੱਕ ਹਾਲੇ ਤੱਕ ਉਰੇ ਪਹੁੰਚੇ ਨਹੀਂ ਉਹ।
ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਕਿੱਧਰ ਨੂੰ ਵਿਚਾਰ ਆ, ਕੀ ਹਿਸਾਬ ਸਮਝਦੇ ਹੋ ਤੁਸੀਂ ਵੀ ਕਿੱਦਾਂ ਦਾ ਤੁਹਾਡਾ ਨੁਮਾਇੰਦਾ ਹੋਵੇ?
ਅਸੀਂ ਸਾਰੇ ਜਿੰਨੇ ਗੰਨਾ ਕਾਸ਼ਤਕਾਰ ਹਾਂ ਜੀ, ਸਾਡੀ ਐਤਕੀ ਡਾਇਰੈਕਟਰੀ ਦੇ ਵਿੱਚ ਇਹੀ ਡਿਮਾਂਡ ਤੀ, ਅਸੀਂ ਡਾਇਰੈਕਟਰ ਉਹਨੂੰ ਬਣਾਉਣਾ ਜਿਹੜਾ ਮਿੱਲ ਦੇ ਵਿੱਚ ਗੰਨਾ ਖੁਦ ਆਪ ਲੈ ਕੇ ਆਵੇ।
ਅੱਛਾ।
ਜਿਹੜਾ ਰਜਾਈ 'ਚ ਬੈਠਾ ਹੋਵੇ ਅਸੀਂ ਉਹਨੂੰ ਵੋਟ ਨਹੀਂ ਪਾਉਣੀ। ਕੁਲਵਿੰਦਰ ਸਿੰਘ ਸਾਰੇ ਸੰਘਰਸ਼ ਲੜਦਾ ਮਿੱਲ ਦੇ ਤੇ ਸਾਬਕਾ ਸਰਪੰਚ ਵੀ ਹੈ ਤੇ ਇੱਕ ਵਧੀਆ ਜੁਝਾਰੂ ਨੌਜਵਾਨ ਹੈ। ਅਸੀਂ ਕੁਲਵਿੰਦਰ ਸਿੰਘ ਦੇ ਤਨੋਂ ਮਨੋਂ ਧਨੋਂ ਨਾਲ ਹੈ। ਪਰ ਸਾਨੂੰ ਜੇ ਸਿਤਾਰਾ ਸਾਹਿਬ ਦੀ ਗੱਲ ਕਰਦੇ ਹਾਂ, ਉਹ ਸਿਤਾਰੇ ਇਹ ਰਜਾਈਆਂ 'ਚ ਬੈਠੇ ਲੋਕਾਂ ਵਾਸਤੇ ਜਿਹੜੇ ਭਿੱਜਣ ਲੱਗੇ, ਇਹਨਾਂ ਦੇ ਸਿਤਾਰੇ ਨਹੀਂ ਜੀ ਹੈਗੇ। ਉਹ ਸਿਤਾਰੇ ਨੇ ਤਾਂ ਸਾਨੂੰ ਚਾਹ ਨਹੀਂ ਪੁੱਛੀ ਜੀ। ਉਹ ਲੰਗਰ ਵੀ ਕੁਲਵਿੰਦਰ ਸਿੰਘ ਨੇ ਲਾਇਆ ਵਾ, ਚਾਹ ਵੀ ਕੁਲਵਿੰਦਰ ਸਿੰਘ ਦੀ ਆਉਂਦੀ ਹੈ ਜੀ।
ਨਹੀਂ, ਫਿਰ ਇਹ ਤਾਂ ਨਹੀਂ ਗੱਲ ਹੈ ਵੀ ਚਾਹ ਪਿਲਾ ਕੇ ਆਪਣੇ ਵੱਲ ਕਰ ਲਏ ਬੰਦੇ।
ਇਹ ਚਾਹ ਨਾਲ ਨਾ ਅਸੀਂ ਜਾਣੇ ਵਾਲੇ ਆ, ਨਾ ਸਾਨੂੰ ਚਾਹ ਲਿਜਾ ਸਕਦੀ ਹੈ। ਹਾਂ, ਸਾਰੀ ਸੰਗਤ ਦਾ ਸਾਡੇ ਏਰੀਏ ਦਾ ਘਾਟ ਦਾ, ਕਿਉਂਕਿ ਯਾਰ ਸਾਡੇ ਏਰੀਏ ਦੇ ਵਿੱਚ ਤੋਂ ਮੁੰਡਾ ਵਿਚਰ ਕੇ ਆਇਆ। ਜੇ ਇੱਕ ਗਰੀਬ ਕਿਸਾਨ ਉੱਠ ਕੇ ਡਾਇਰੈਕਟਰ ਬਣ ਵੀ ਜਾਊਗਾ, ਕੋਈ ਲੋੜਾ ਥੋੜੀ ਆ ਜਾਊਗਾ। ਅੱਜ ਤੱਕ 25 ਸਾਲ ਚ ਐਮਐਲਏ ਸਾਹਿਬ ਐਸੇ ਕਮਰੇ 'ਚ ਵੜ ਕੇ ਡਾਇਰੈਕਟਰ ਲਾ ਦਿੰਦੇ ਆ, ਲੋਕਾਂ 'ਚ ਦੱਸ ਦਿੰਦੇ।
ਇੱਕ ਪਾਸੇ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦਾ ਥਾਪੜ ਆਏ ਉਹਨਾਂ ਨੂੰ, ਰੌਣੀ ਸਾਹਿਬ ਨੂੰ, ਫਿਰ ਤੁਸੀਂ ਕਹਿੰਦੇ ਵੀ ਗਰੀਬ ਘਰ ਦਾ ਬੰਦਾ ਜੇ ਆਜੂਗਾ ਤਾਂ ਕੀ ਹੋ ਜੂ? ਉਹ ਵੀ ਤਾਂ ਕਹਿੰਦੇ ਅਸੀਂ ਆਮ ਘਰ ਦੇ ਬੰਦੇ ਆ ਜੀ।
ਕਿਹੜਾ ਗਰੀਬ ਘਰ ਦਾ ਰਹਿ ਗਿਆ ਜੀ ਹੁਣ? ਜਦ ਗਰੀਬ ਘਰ ਦੇ ਹੈਗੇ ਤੇ ਜਾਂ ਬਣਾਤੇ, ਹੁਣ ਤਾਂ ਗਰੀਬ ਘਰ ਦਾ ਕੋਈ ਵੀ ਨਹੀਂ ਹੈਗਾ।
ਆਮ ਆਦਮੀ ਲੱਗਦੇ ਨਹੀਂ ਤੁਹਾਨੂੰ? ਆਮ ਆਦਮੀ ਪਾਰਟੀ ਹੈ ਬਾਈ ਜੀ।
ਆਮ ਆਦਮੀ ਸਾਨੂੰ ਕਿੱਧਰ ਲੱਗਦਾ ਹੁਣ? ਹੁਣ ਤਾਂ ਇਹ ਖਾਸ ਦੇ ਉੱਪਰ ਪਹੁੰਚ ਗਏ। ਤੁਸੀਂ ਦੇਖੋ ਸਾਰਿਆਂ ਦੇ ਬਿਜ਼ਨਸ, ਸਭ ਦੇ ਜ਼ਮੀਨਾਂ ਖਰੀਦ ਗਏ, ਹੈ ਕਿ ਨਹੀਂ ਜੀ? ਇੱਕ ਵੀ ਬੰਦਾ ਨਹੀਂ ਆ। ਗਗਨ ਅਨਮੋਲ ਦੀ ਉਰੇ ਫੈਕਟਰੀ ਹੈ ਜੀ ਇੱਟਾਂ ਦੀ, ਜਿਹੜੀ ਖੈੜ ਜਾਂਦੀ ਇੱਟ, ਉਹਦਾ ਬਾਪੂ ਬੈਠਾ ਟੋਪੀ ਲੈ ਕੇ ਉੱਥੇ।
ਅੱਛਾ।
ਕਰੋ ਪਤਾ, ਪੰਪ ਦੇ ਸਾਹਮਣੇ ਬੂਰ ਮਾਜਰੇ। ਇਹ ਅਸੀਂ ਸਭ ਜਾਣਦੇ ਹਾਂ ਜੀ, ਇਹ ਲੋਕ ਹੈ, ਇਹਨਾਂ ਨੂੰ ਸਭ ਪਤਾ ਹੈ ਜੀ। ਅਸੀਂ ਤਾਂ ਇੰਨਾ ਹੀ ਚਾਹੁੰਦੇ ਹਾਂ ਵੀ ਸਾਡੇ ਵਿੱਚੋਂ ਹੋਵੇ ਬੰਦਾ ਜਿਹੜਾ ਹੋਵੇ, ਇਹ ਗੱਲ ਹੈ।
ਬਾਈ ਜੀ, ਕਈ ਵਾਰ ਕਹਿ ਦਿੱਤਾ ਜਾਂਦਾ ਵੀ ਲੀਡਰ ਆ ਇਹ ਜਿਹੜੇ ਗੱਲਾਂ ਮਾਰਦੇ, ਲੀਡਰ ਅੱਗੇ ਹੋ ਕੇ ਇਹ ਕਰਦੇ, ਸੱਚਾਈ ਲੋਕਾਂ ਦੀ ਸੱਚਾਈ ਕੁਝ ਹੋਰ ਹੁੰਦੀ ਆ, ਲੀਡਰ ਸਾਰਾ ਕੁਝ ਤੈਅ ਨਹੀਂ ਕਰਦੇ। ਅਸਲ 'ਚ ਤਾਂ ਜਿਹੜੀ ਵੋਟ ਦੀ ਤਾਕਤ ਹੈ, ਲੋਕਤੰਤਰ ਆ, ਜਿਹੜੀ ਵੋਟ ਪਾ ਕੇ ਆਊਗਾ, ਜਿਹੜਾ ਬਣੂਗਾ ਉਹ ਬਣ ਜਾਊਗਾ ਜੀ।
ਬਿਲਕੁਲ ਜੀ, ਉਹੀ ਬਣਨਾ ਚਾਹੀਦਾ ਹੈ ਜਿਹਨੂੰ VOTING ਜ਼ਿਆਦਾ ਹੈ। ਇਹ ਨਹੀਂ ਹੈ ਵੀ ਅੰਦਰ ਹੇਰਾਫੇਰੀ ਹੋਵੇ। ਅੱਜ ਤੱਕ ਬਾਈ ਉਹਨਾਂ ਨੇ ਵੀ ਦੱਸਿਆ ਵੀ ਅੱਜ ਤੱਕ ਇੱਥੇ ਹੇਰਾਫੇਰੀ ਨਾਲੇ ਬਣਦੇ ਰਹੇ ਆ। ਪਰ ਮੈਂ ਇਹ ਕਹਿਣਾ, ਗੰਨਾ ਕਾਸ਼ਤਕਾਰ ਸਾਡੇ ਲੋਕ ਇਹ ਸਾਰੇ ਆਮ ਆਦਮੀ ਪਾਰਟੀ 92 ਐਮਐਲਏ ਨੂੰ ਜਿਤਾ ਕੇ ਉਹ ਤੋਂ ਬਾਅਦ ਅਵੇਅਰ ਹੋ ਗਏ, ਇੰਨਾ ਵੀ ਵਧੀਆ ਹੋ ਗਿਆ ਵੀ ਨਾ ਜਿਤਾਉਣ ਤੋਂ ਬਾਅਦ ਅਸੀਂ ਅਵੇਅਰ ਹੋ ਗਏ ਵੀ ਯਾਰ ਕਿਤੇ ਐਵੇਂ ਨਾ ਕਿਸੇ ਨੂੰ ਚੁਣ ਲਈਏ। ਉਹਦੇ ਕਰਕੇ ਅਵੇਅਰਨੈਸ ਬਹੁਤ ਹੋ ਚੁੱਕੀ ਹੈ ਜੀ। ਇਹੋ ਜਿਹੀ ਕੋਈ ਗੱਲਬਾਤ ਨਹੀਂ। ਰੌਣੀ ਸਾਹਿਬ ਨੂੰ ਮੈਂ ਇਹ ਨਹੀਂ ਕਹਿੰਦਾ, ਸਾਡੇ ਵੱਡੇ ਭਰਾ ਨੇ ਵਧੀਆ ਫਿਲਮਾਂ 'ਚ ਕੰਮ ਕੀਤਾ, ਪਰ ਉਹਨਾਂ ਨੂੰ ਇਹਦੇ ਵਿੱਚ ਨਹੀਂ ਸੀ ਆਉਣਾ ਚਾਹੀਦਾ।
ਇਹਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਜਿਹੜੇ ਦਿਨ ਰਾਤ ਉਰੇ ਆਉਂਦੇ ਨੇ ਜਾਂ ਸੰਘਰਸ਼ ਲੜਦੇ ਨੇ ਗੰਨਾ ਮਿੱਲ ਲਈ।
ਬਾਈ, ਇੱਕ ਹੋਰ ਗੱਲ ਹੈ ਵੀ ਕਹਿ ਦਿੱਤਾ ਜਾਂਦਾ ਵੀ ਇਹ ਜਿਹੜੀ ਚੋਣ ਹੁੰਦੀ ਆ, ਇਹ ਪਲੇਟਾਂ ਲਾਉਣ ਨੂੰ ਹੁੰਦੀ ਆ ਅਸਲ 'ਚ, ਗੱਡੀਆਂ ਸਾਹਮਣੇ ਵੀ ਬੰਦਾ ਹੀ ਦੇਖਦਾ ਵੀ ਚੇਅਰਮੈਨ ਦੀ ਪਲੇਟ ਲਾ ਜਾਵੇ। ਇਹ ਹੁਣ ਇਹ ਤਾਂ ਨਹੀਂ ਗੱਲ ਹੈਗੀ ਵੀ ਚੇਅਰਮੈਨ ਦੀ ਪਲੇਟ ਲੈਣ ਨੂੰ ਤੁਸੀਂ ਕਾਹਲੇ ਪਏ ਹੋਏ ਆ ਵੀ ਇੱਕ ਤੇ ਤੁਹਾਡੀ ਵੀ ਫਿਰ ਚੇਅਰਮੈਨ ਲਈ ਪਲੇਟ ਲੈਣੇ ਵਾਲੀ ਓ ਆ?
ਨਹੀਂ, ਬਿਲਕੁਲ ਨਹੀਂ ਹੋਊਗਾ ਇਹ। ਸਾਨੂੰ ਪਤਾ, ਸਾਨੂੰ ਮਾਣ ਆ ਸਾਡੇ ਭਰਾ ਤੇ, ਕਿਉਂਕਿ ਉਹਨੇ ਪਹਿਲਾਂ ਕੰਮ ਕੀਤੇ। ਇਹਦੇ ਵਾਸਤੇ ਨਹੀਂ ਕੀਤੇ ਵੀ ਅਸੀਂ ਵੀ ਚੇਅਰਮੈਨ ਦੀ ਪਲੇਟ ਲਾਉਣੀ, ਇਸੇ ਕਰਕੇ ਕੀਤੇ ਕਿ ਇਹ ਮਿੱਲ ਅੱਗੇ 1.5 ਮਹੀਨਾ ਚੱਲਦਾ ਸੀ ਜਾਂ 2 ਮਹੀਨੇ ਹੱਦ, ਉਹਦੇ ਚ ਨੂੰ ਖੜਦਾ ਸੀ। ਜਦ ਤੋਂ ਸਾਡੇ ਅਸੀਂ ਰਲ ਕੇ ਸਾਰੇ ਭਰਾ ਇਸ ਮਿੱਲ 'ਤੇ ਧਿਆਨ ਦਿੱਤਾ, ਐਤਕੀ 4 ਮਹੀਨੇ ਮਿੱਲ ਚੱਲੀ ਇਹ। ਅਗਲੀ ਵਾਰ ਅਸੀਂ ਬੈਠੇ ਉੱਥੇ ਗੱਲਾਂ ਕਰਦੇ ਸੀ ਕਿ ਅਗਲੀ ਵਾਰ ਇੰਨੀ ਮਿਹਨਤ ਹੋਰ ਕਰਨਗੇ ਸਾਡੇ ਭਰਾ ਕਿ 4.5 5 ਮਹੀਨੇ ਮਿੱਲ ਇਹ ਚੱਲੂਗੀ। ਦੂਜੀ ਗੱਲ ਜਿਹੜੀ ਤੁਸੀਂ ਵੀਰ ਨਾਲ ਗੱਲ ਕੀਤੀ ਸੀ ਨਾ ਕਲਾਕਾਰਾਂ ਵਾਲੀ, ਜਿਹੜਾ ਕਲਾਕਾਰ ਜਿੱਤਿਆ ਚਾਹੇ ਮਾਨ ਸਾਹਿਬ ਹੋਵੇ, ਉਹ ਦਿੱਲੀ ਵਾਲਿਆਂ ਦੇ ਗੋਡੇ ਟੇਕਦਾ, ਕਿਉਂਕਿ ਉਹਨਾਂ ਨੇ ਆਪਣੇ ਬਿਜ਼ਨਸ ਕਰਨੇ, ਉਹਨਾਂ ਨੇ ਆਪਣੀਆਂ ਫਿਲਮਾਂ ਚਲਾਉਣੀਆਂ, ਉਹਨਾਂ ਨੇ ਆਪਣੇ ਬੱਚੇ ਬਾਹਰ ਸੈੱਟ ਕਰਨੇ। ਸਾਡੇ ਬੱਚੇ ਇੱਥੇ ਹੀ ਧੱਕੇ ਖਾ ਰਹੇ, ਅਸੀਂ ਇੱਥੇ ਹੀ ਕੰਮ ਕਰਨਾ, ਤਾਂ ਕਰਕੇ ਅਸੀਂ ਇਹ ਲੜਾਈ ਲੜ ਰਹੇ। ਜੇ ਆਮ ਬੰਦਾ ਲੜਾਈ ਲੜਨ ਤੇ ਛੱਡ ਜੂਗਾ ਤਾਂ ਲੋਕਾਂ ਨੂੰ ਸਰਕਾਰਾਂ ਜੀਣਾ ਹਰਾਮ ਕਰ ਦੇਣਗੀਆਂ। ਜਿਸ ਤਰ੍ਹਾਂ ਹੁਣ ਕਦੇ ਲੈਂਡ ਪੂਲਿੰਗ ਵਾਲਾ ਮੁੱਦਾ ਲੈ ਕੇ ਆ ਰਹੇ, ਕਦੇ ਕੋਈ ਮੁੱਦਾ ਲੈ ਕੇ ਆ ਰਹੇ ਹੈ, ਠੀਕ ਹੈ। ਸਾਡਾ ਕੋਈ ਸਿੱਖ ਭਰਾ ਕੋਈ ਵੀ ਗੱਲ ਕਰ ਦੇਵੇ, ਉਹਨੂੰ ਚੱਕ ਕੇ ਜਰੇ ਜੇਲ੍ਹ 'ਚ ਠੋਕ ਦਿੱਤਾ ਜਾਂਦਾ ਏ। ਇਹ ਰਾਜ ਭਾਗ ਦੇ ਕਰਿਸ਼ਮੇ ਹੈ ਸਾਡੇ ਲੋਕਾਂ ਨੂੰ। ਅੱਜ ਸ਼ੁਰੂਆਤ ਲਾ ਲਓ ਇੱਥੋਂ, ਇਹ ਰਾਜ ਭਾਗ ਜਦੋਂ ਤੱਕ ਸਾਡੇ ਕੋਲ ਸਾਡਾ ਨਹੀਂ ਆਉਂਦਾ, ਉਦੋਂ ਤੱਕ ਸਾਡੇ ਮੁੰਡੇ ਜੇਲ੍ਹਾਂ 'ਚ ਵੀ ਮਰਨਗੇ, ਉਹਨਾਂ ਨੂੰ ਟੀਕੇ ਲਾ ਕੇ ਵੀ ਮਾਰਿਆ ਜਾਊਗਾ, ਉਹਨਾਂ ਨੂੰ ਜ਼ਹਿਰ ਦੇ ਕੇ ਵੀ ਮਾਰਿਆ ਜਾਊਗਾ, ਉਹਨਾਂ ਦੇ ਝੂਠੇ ਮੁਕਾਬਲੇ ਵੀ ਬਣਨਗੇ ਜਿਹੜੇ ਬਣਦੇ ਆਏ ਹੁਣ ਤੱਕ। ਇਹ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਲੋਕਾਂ ਦੇ ਮੂਹਰੇ ਬੇਨਤੀ ਕਰਦਾ ਵੀ ਰਾਜ ਭਾਗ ਦਾ ਮੁੱਦਾ ਇੱਕ ਮਿਰਜ਼ਾਪੁਰ ਹੋਇਆ, ਫੌਜੀ ਸ਼ਰੇਆਮ ਕੁੱਟਿਆ, ਇਹ ਜਿਹੜੇ ਹੈ ਕਾਬੜੀਏ ਕਹਿ ਰਹੇ ਉਹਨਾਂ ਨੇ ਸ਼ਰੇਆਮ ਕੁੱਟਿਆ ਉਹ, ਔਰ 30 ਮਿੰਟ ਦੇ ਵਿੱਚ ਬੇਲ ਹੋ ਗਈ, ਥਾਣੇ 'ਚ ਬਿਠਾਲ ਕੇ ਚਾਹਾਂ ਪਲਾਈਆਂ। ਖੁਦਾ ਨਾ ਖਾਸਤਾ ਉਸ ਟਾਈਮ ਕੋਈ ਮੁਸਲਮਾਨ ਇਹ ਕੰਮ ਕਰ ਦਿੰਦਾ ਜਾਂ ਕੋਈ ਸਿੱਖ ਵੀਰ ਪੱਗ ਵਾਲਾ ਕਰ ਦਿੰਦਾ, ਸੋਸ਼ਲ ਮੀਡੀਆ ਤੇ ਹੁਣ ਤੱਕ ਉਹ ਅੱਤਵਾਦੀ ਘੋਸ਼ਿਤ ਹੋਇਆ ਹੋਣਾ ਸੀ। ਦੇਸ਼ ਦਾ ਫੌਜੀ ਨਹੀਂ ਸੀ ਉਹ, ਫੌਜੀ ਕੁੱਟਿਆ ਗਿਆ ਨਾ, ਗੱਡੀਆਂ ਫੂਕੀਆਂ ਗਈਆਂ। ਸਾਡੇ ਇੱਥੇ ਮਾੜਾ ਤੁਸੀਂ ਕਿਹਨੂੰ ਘੇਰ ਕੇ ਦਿਖਾ ਦੇ ਜਦੇ ਇਹ ਅੱਤਵਾਦੀ ਆ। ਹਰਮੰਦਰ ਸਾਹਿਬ ਦੀ ਲਾ ਲਓ, ਹਰਮੰਦਰ ਸਾਹਿਬ ਨੂੰ ਜਿਹਨੇ ਧਮਕੀ ਦਿੱਤੀ ਕੌਣ ਸੀ ਉਹ? ਕਿਸੇ ਮੀਡੀਆ ਚੈਨਲ ਨੇ ਦਿਖਾਇਆ? ਤੁਹਾਡਾ ਧੰਨਵਾਦ ਹੈ ਜਿਹੜੇ ਤੁਹਾਡੇ 5-7 ਚੈਨਲ ਹੈ ਜਿਹੜੇ ਜਾਮ ਦੀਆਂ ਜਗੀਰਾਂ ਵਾਲੇ ਆ ਤੁਸੀਂ ਸਤਨਾਮ ਜੀ, ਜਿਹੜੇ ਲੋਕਾਂ ਤੱਕ ਸਾਡੀਆਂ ਇਹ ਖਬਰਾਂ ਪਹੁੰਚਾਉਂਦੇ। ਜਿਸ ਦਿਨ ਤੁਹਾਡੇ ਤੇ ਵੀ ਦਬਾਅ ਬਣਾਤਾ ਇਹਨਾਂ ਨੇ, ਤੁਹਾਨੂੰ ਵੀ ਮਾਰ ਸਕਦੇ ਆ। ਇਸ ਕਰਕੇ ਮੈਂ ਤੁਹਾਨੂੰ ਵੀ ਪੱਤਰਕਾਰਾਂ ਵੀਰਾਂ ਨੂੰ ਵੀ ਕਹਿੰਦਾ, ਜਿਹੜੇ ਹੱਕ ਸੱਚ ਦੀ ਗੱਲ ਕਰਦੇ, ਧਿਆਨ ਰੱਖਿਆ ਕਰੋ ਇਹਨਾਂ ਸਰਕਾਰਾਂ ਤੋਂ, ਕਿਉਂਕਿ ਬਹੁਤ
ਤੇ ਹੁਣ ਤੁਹਾਨੂੰ ਕੋਈ ਸ਼ੰਕਾ ਹੈਗਾ ਇੱਥੇ ਜਾਂ ਫਿਰ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਠੀਕ ਚੱਲ ਰਿਹਾ ਹੈ, ਦਰੁਸਤ ਆ?
ਸ਼ੰਕਾ ਸਾਨੂੰ ਪੂਰੀ ਹੈ, 3 ਵਜੇ ਤੱਕ ਹੋ ਸਕਦਾ ਅੰਦਰ ਕੋਈ ਲੜਾਈ ਪਵਾ ਦੇਣ। ਇਸ ਕਰਕੇ ਅਸੀਂ ਤਾਂ ਗੇਟ ਤੋਂ ਬਾਹਰ ਖੜੇ ਕਿ ਸਾਡੇ ਤੇ ਕੋਈ ਇਲਜ਼ਾਮ ਨਾ ਲਾ ਦੇਣ। ਸਾਡੇ ਜਿਹੜੇ ਦੋ ਅੰਦਰ ਵੀਰ ਬੈਠੇ ਆ VOTING agent, ਉਹ ਬੈਠੇ ਆ, ਬਾਕੀ ਸਾਰੇ ਅਸੀਂ ਬਾਹਰ ਖੜੇ ਆ। ਇਸ ਕਰਕੇ ਵੀ ਇਹ ਕੁਝ ਵੀ ਕਰ ਸਕਦੇ।
ਕੱਲ੍ਹ ਨੂੰ ਕੋਈ ਹੋਰ MLA ਸਾਹਿਬ ਹੈ, GM ਸਾਹਿਬ ਪਰ ਦਬਾਅ ਪਾਉਣ ਵੀ ਸੰਦੂਕੜੀ ਬਦਲ ਦੇ ਜਾਂ ਕੁਝ ਹੋਰ ਕਹਿ ਸਕਦੇ। ਇਸ ਕਰਕੇ ਅਸੀਂ ਉਦੋਂ ਤੱਕ ਉਰੇ 3 ਵਜੇ ਤੱਕ ਖੜੇ ਆਂ। ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਖੜੋ ਭਾਈ, ਦੇਖੋ ਵੀ ਹਾਂ MLA ਧੱਕਾ ਕਰਦਾ ਹੈ ਕਿ ਆ ਲੋਕਾਂ ਦੀ ਸੁਣਦਾ। ਇਹ ਅੱਜ 3 ਵਜੇ ਸਾਫ਼ ਹੋ ਜਾਊਗਾ।
ਸੋ ਬਿਲਕੁਲ ਜਿੱਥੇ ਚੋਣ ਚੱਲ ਰਹੀ ਹੈ ਇਸ ਸਮੇਂ ਚੇਅਰਮੈਨ ਦੇ ਲਈ, ਕੁਝ ਕੁ ਵੋਟਾਂ ਦੀ ਗੱਲ ਜਿਹੜੀ ਬਾਕੀ ਹੈ ਤੇ ਉਹ ਵੋਟਾਂ ਦੇ ਵਿੱਚੋਂ ਇੱਕ ਉਮੀਦਵਾਰ ਜੋ ਮਲਕੀਤ ਸਿੰਘ ਰੌਣੀ ਹੋਰੀ ਹੈ, ਉਹਨਾਂ ਦੀ ਵੀ ਇੱਕ ਵੋਟ ਅਜੇ ਪੈਂਡਿੰਗ ਪਈ ਹੈ। ਪਰ ਇਹ ਜਿਹੜੇ ਸਵਾਲ ਆ ਮਲਕੀਤ ਸਿੰਘ ਰੌਣੀ ਹੋਰਾਂ ਦੇ ਉੱਤੇ ਜ਼ਰੂਰ ਕੁਝ ਕਿਸਾਨ ਜਿਹੜੇ ਇੱਥੇ ਹੈਗੇ ਆ ਉਹਨਾਂ ਨੇ ਇਹ ਖੜੇ ਕੀਤੇ ਆ ਤੇ ਉਹਨਾਂ ਨੇ ਤਾਂ ਖਾਸ ਤੌਰ ਤੇ ਵੀ ਕਿਹਾ ਕਿ ਬਹੁਤਾਤ ਜਿਹੜੀ ਹੈਗੀ ਆ ਇਸੇ ਵਿਚਾਰ ਦੇ ਨਾਲ ਸਹਿਮਤ ਆ ਕਿ ਜਿਹੜਾ ਕਿਸਾਨ ਆਪ ਗੰਨਾ ਲੈ ਕੇ ਇੱਥੇ ਆਉਂਦਾ ਸੀ ਉਹਨੂੰ ਹੀ ਚੇਅਰਮੈਨ ਬਣਾਉਣਾ, ਕਿਉਂਕਿ ਉਹ ਸਮੱਸਿਆਵਾਂ ਸਾਡੀਆਂ ਸੁਣ ਸਕਦਾ ਹੈ। ਪਰ ਸਵਾਲ ਫਿਰ ਰੌਣੀ ਸਾਹਿਬ ਦੇ ਉੱਤੇ ਇਸ ਕਰਕੇ ਖੜੇ ਹੋ ਜਾਂਦੇ ਆ ਕਿਉਂਕਿ ਇਹ ਕਿਸਾਨ ਕਹਿੰਦੇ ਕਿ ਅਸੀਂ ਰੌਣੀ ਸਾਹਿਬ ਨੂੰ ਕਦੀ ਗੰਨਾ ਲੈ ਕੇ ਆਉਂਦੇ ਇੱਥੇ ਦੇਖਿਆ ਨਹੀਂ। ਸੋ ਇਹ ਗੱਲਾਂ ਬਹੁਤ ਕੁਝ ਆਪਣੇ ਆਪ ਦੇ ਵਿੱਚ ਸਪਸ਼ਟ ਕਰ ਦਿੰਦੀਆਂ। ਜਿੱਥੇ ਇਹ ਚੋਣ ਅਜੇ ਤੱਕ ਚੱਲ ਰਹੀ ਹੈ, 12 ਵੱਜ ਚੁੱਕੇ ਹੈ, 3 ਵਜੇ ਤੱਕ ਦਾ ਸਮਾਂ, ਤਾਂ ਇੱਥੇ ਖਦਸ਼ੇ ਵੀ ਜਤਾਏ ਜਾ ਰਹੇ ਆ ਤੇ ਸ਼ੰਕਾਵਾਂ ਵੀ ਅਜਿਹੀਆਂ ਹੈਗੀਆਂ ਕਿ ਹੋ ਸਕਦਾ ਇਸ ਦੇ ਵਿੱਚ ਕੋਈ ਵਿਘਨ ਪਾਇਆ ਜਾਵੇ ਜਾਂ ਕੁਝ ਹੇਰਾਫੇਰੀ ਜਾਂ ਕੋਈ ਧਾਂਦਲੀ ਹੋਣ ਦਾ ਸ਼ੱਕ ਵੀ ਇਹਨਾਂ ਕਿਸਾਨਾਂ ਨੂੰ ਹੈ। ਪਰ ਉਮੀਦ ਕਰਦੇ ਹਾਂ ਕਿ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਸਭ ਨੂੰ ਜਿੱਥੇ ਵੋਟ ਪਾਉਣ ਦਾ ਹੱਕ ਹੈ ਤਾਂ ਉੱਥੇ ਇਹ ਨਿਤਾਰਾ ਵੀ ਜਿਹੜਾ ਹੈਗਾ ਉਹ ਸੱਚ ਦੇ ਨਾਲ ਹੀ ਹੋਣਾ ਚਾਹੀਦਾ ਕਿ ਆਖਰ ਜਿੱਤਿਆ ਕੌਣ ਤੇ ਕਿਹਨੂੰ ਹੱਕ ਬਣਦਾ ਹੈ ਕਿ ਉਸ ਚੇਅਰਮੈਨ ਦੀ ਕੁਰਸੀ ਦੇ ਉੱਤੇ ਬੈਠੇ, ਤਾਂ ਜੋ ਕਿਸਾਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦੀ ਸਮੱਸਿਆਵਾਂ, ਮੁਸ਼ਕਲਾਵਾਂ, ਉਹਨਾਂ ਦਾ ਹੱਲ ਹੋ ਸਕੇ। ਪਰ 3 ਵਜੇ ਤੱਕ ਹੁੰਦਾ ਕੀ, ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.